ਸਰਫ ਵੀ ਥੋੜਾ ਰਹਿ ਗਿਆ, ਮੰਗਾਵਾਂ ਹੋਰ।
ਬੂ ਮੈਂ ਮਰ ਜਾ ਨੀ ਕੁੜੇ, ਆ ਕੀ ਨੀ ਲੱਪ ਭਰ ਲਈ ਤੂੰ ਸਰਫ ਦੀ ਹੈ? ਕੀ ਗੱਲ ਆ?
ਮੰਮੀ, ਕੱਪੜੇ ਧੋਣੇ ਆ।
ਨੀ ਉਰੇ ਫੜਾ। ਨੀ ਤੂੰ ਤਾਂ ਮੈਨੂੰ ਅਟੈਕ ਕਰਾਏਂਗੀ। ਨੀ ਇੰਨੀ ਸਰਫ ਕੌਣ ਪਾਉਂਦਾ ਹੁੰਦਾ? ਦੋ ਕੱਪੜੇ ਆ।
ਮੰਮੀ ਜੀ, ਆਟੋ ਵਾਲੀ ਮਸ਼ੀਨ ਆ।
ਹੈਗੀ ਆਟੋ ਤੇਰੇ ਆਟੋਆਂ ਊਟੋਆਂ ਦਾ ਮੈਨੂੰ ਨਹੀਂ ਪਤਾ। ਨੀ ਆਹ ਇੰਨੀ ਮਹਿੰਗੀ ਸਰਫ ਆ, ਹਜੇ ਕੱਲ ਤਾਂ ਲੈ ਕੇ ਆਂਦੀ ਹੈਗੀ।
ਮੰਮੀ ਜੀ, ਕੱਪੜੇ ਕਿਵੇਂ ਨਿਖਰਨਗੇ ਫਿਰ?
ਨੀ ਤੂੰ ਇੰਨੀ ਕੁ ਸਰਫ ਪਾ ਦਿੰਨੀ ਆ, ਬੂ ਮੈਂ ਮਰ ਜਾ। ਨੀ ਸਾਡਿਆਂ ਵੇਲੇ ਤਾਂ ਇੱਕ ਟਿੱਕੀ ਦੇ ਦਿੰਦੀ ਸੀ ਮੇਰੀ ਸੱਸ ਹੈ, ਤੇ ਕਿਤੇ ਪੰਦਰਾਂ ਵੀਹ ਦਿਨਾਂ ਤੋਂ ਮੁੱਕਦੀ ਸੀ ਉਹ, ਤੇ ਤੂੰ ਤੂੰ ਤਾਂ ਆਹ ਹਜੇ ਕੱਲ ਲੈ ਕੇ ਆਂਦਾ ਡੱਬਾ ਤੇ ਤੂੰ ਤਾਂ ਮੁਕੋ ਵੀ ਦਿੱਤੀ ਬਾਲਟੀ। ਉਰੇ ਫੜਾ ਮੈਨੂੰ, ਚਮਚੇ ਨਾਲ ਪਾਇਆ ਕਰ।
ਮੰਮੀ ਜੀ, ਕੱਪੜੇ ਕਿਵੇਂ ਨਿਖਰਨਗੇ ਫਿਰ?
ਨੀ ਤੂੰ ਤਾਂ ਜਮਾਂ ਚੌਂਟੇ ਚੱਕੀ ਆਉਣੀ ਐ ਕਰਦੇ, ਮਾੜਾ ਮੋਟਾ ਦਿਮਾਗ ਤੋਂ ਸੋਚ ਲੈ ਕੁੜਗੇ, ਸੋਚ ਲੈ ਤੂੰ। ਨੀ ਤੂੰ ਤਾਂ ਸਾਨੂੰ ਖੁੰਗਲ ਕਰਨ ਤੇ ਹੋਈ ਪਈ ਐ।
ਮੰਮੀ ਜੀ, ਫਿਰ ਕੱਪੜੇ ਨਹੀਂ ਧੋਣੇ?
ਨਾ ਧੋਣੇ ਕਿਉਂ ਨਹੀਂ, ਕੱਪੜੇ ਤਾਂ ਧੋਣੇ ਹੀ ਪੈਣੇ ਆ ਹੁਣ। ਸਰਫ ਤੈਨੂੰ ਮੈਂ ਦਿਆ ਕਰੂੰ, ਚਮਚੇ ਨਾਲ ਸਰਫ ਪਾਇਆ ਕਰ। ਤੂੰ ਤਾਂ ਲੱਪਾਂ ਦੇ ਲੱਪ ਭਰ ਭਰ ਲੱਦ ਦਿੰਨੀ ਐ।
ਤੇ ਮੰਮੀ ਜੀ, ਫਿਰ ਕੱਪੜੇ ਨਿਖਰਨਗੇ ਕਿਵੇਂ?
ਨੀ ਕੱਪੜੇ ਜੇ ਚੱਜ ਨਾਲ ਧੋਏਂਗੀ ਤਾਂ ਆਪੇ ਨਿਖਰਨਗੇ, ਨਖੇਰਨੇ ਤਾਂ ਮਸ਼ੀਨ ਨਹੀਂ ਐ। ਹੁਣ ਆਏ ਤਾਂ ਨੀ ਤੂੰ ਤਾਂ ਸਾਰੀ ਬਾਲਟੀ ਮਕੋਤੀ ਕੁੜੇ। ਆ ਦੱਸਦੀ ਆ ਤੇਰੇ ਪਿਓ ਨੂੰ ਮੈਂ।
ਫਿਰ ਆਪੇ ਧੋ ਲਓ ਤੁਸੀਂ ਕੱਪੜੇ, ਮੈਥੋਂ ਨਹੀਂ ਧੋਤੇ ਗਏ।
ਲੈ ਕਿਉਂ ਆਪੇ ਕਾ ਧੋਲੋ, ਤੇਰਾ ਮੂੰਹ ਵੇਖਣ ਨੂੰ ਲਿਆਂਦਾ ਸੀ ਤੈਨੂੰ ਵੱਡੀ ਸ਼੍ਰੀ ਦੇਵੀ। ਮੈਂ ਲਿਆਉਣੀ ਆ ਚਮਚਾ ਚੱਕ ਕੇ, ਮਿਣ ਕੇ ਪਾਈ ਇਹ ਚ ਸਰਫ। ਕੱਪੜੇ ਤਾਂ ਤੂੰ ਹੀ ਧੋਏਂਗੀ ਹੁਣ, ਤੂੰ ਆਏ ਨਹੀਂ ਲੋਟ ਆਉਂਦੀ, ਤੈਨੂੰ ਮੈਂ ਸਿੱਧੀ ਕਰੂੰ। ਹਾਂ, ਜਿਵੇਂ ਮੇਰੀ ਸੱਸ ਨੇ ਮੇਰੇ ਨਾਲ ਕਰਦੀ ਸੀ ਨਾ, ਉਵੇਂ ਤਾਂ ਮੈਂ ਹਜੇ ਕਰਦੀ ਨਹੀਂ ਤੇਰੇ ਨਾਲ।
ਮੰਮੀ ਜੀ, ਜੇ ਮੈਂ ਚੁੱਪ ਆ ਨਾ, ਤੁਸੀਂ ਇੰਨਾ ਸਿਰੇ ਨਾ ਚੜੋ ਮੇਰੇ।
ਨਾ ਫੇਰ ਤੂੰ ਕੀ ਕਰੇਂਗੀ? ਮੈਂ ਲਿਆਉਣੀ ਆ ਚਮਚਾ ਚੱਕ ਕੇ ਤੇ ਤੈਨੂੰ ਮੈਂ ਸ- ਰੋਜ਼ ਸਰਫ ਮੈਂ ਦਿਆ ਕਰੂੰਗੀ ਮਿਣ ਕੇ। ਵੇਖ ਕਿਵੇਂ ਬੋਲਦੀ ਆ, ਐਡੀ ਲੁਤਰੋਂ ਲੱਗੀ ਆ, ਲਪਰ ਲਪਰ ਜੀਭ ਚਲਾਈ ਜਾਂਦੀ ਰਹਿੰਦੀ ਆ।
ਕਿੱਥੋਂ ਪੱਲੇ ਪਿਆ ਕੰਜੂਸਾਂ ਦੇ।
ਆਹ ਵੇਖੋ ਜੀ, ਲੈ ਆਹ ਡੱਬਾ ਲਿਆਂਦੇ ਨੂੰ, ਸਰਫ ਲਿਆਂਦੇ ਨੂੰ ਕਿੰਨਾ ਕੁ ਚਿਰ ਹੋਇਆ ਹੈ?
ਕੀ ਹੋ ਗਿਆ?
ਚਾਰ ਦਿਨ ਨਹੀਂ ਕੱਟਦੀ।
ਮਕਾਤਾ ਮਕਾਤਾ
ਮੁਕਾ ਕੇ ਦਿੱਤਾ ਮੈਂ ਤਾਂ ਅੱਜ ਡੱਬਾ ਚੱਕ ਲਿਆ, ਹੱਥੋਂ ਖੋਲਿਆ, ਆਏ ਲੱਪਾਂ ਦੀਆਂ ਲੱਪਾਂ ਭਰ ਭਰ ਪਾਈ ਜਾਂਦੀ ਆ। ਲੈ
ਇਹ ਜਮਾਂ ਹੀ ਕੁੱਡਰ ਆ ਸੌਰੀ।
ਆਹ ਵੇਖ ਲੈ, ਐਡੀ ਮਹਿੰਗੀ ਸਰਫ ਹੈਗੀ, ਆਪਾਂ ਕਿਹੜਾ ਕੋਈ ਫਾਲਤੂ ਸਰਫ ਲੈ ਕੇ ਆਉਨੇ ਹੈਗੇ।
ਉਧਰੋਂ ਛੋਰ ਜੇ ਨੇ ਚੰਦ ਚੜਾਤਾ।
ਕਿਵੇਂ?
ਹੁਣ ਖੇਤ ਜਿਹੜੀ ਸਪਰੇਅ ਪਈ ਸੀਗੀ ਮਾੜੀ ਮੋਟੀ ਸਾਰੀਆਂ ਲੀਟਰਾਂ 'ਚ, ਮੈਂ ਕਿਹਾ ਚੱਲ ਮੱਕੇ ਮੁੱਕੇ ਤੇ ਮਾਰ ਦਿਆਂਗੇ, ਗਾਂਹ ਮੁੜ ਕੇ ਮੈਂ ਕਿਹਾ ਜਮੀ ਬੀਜਾਂਗੇ ਉਹਦੇ ਤੇ ਮਾਰ ਦਿਆਂਗੇ।
ਹੂੰ ਹੂੰ
ਉਹਨੇ ਪਿਓ ਦੇ ਪੁੱਤ ਨੇ ਸਾਰਾ ਕੁਛ ਕੁਆੜ ਕੇ ਨੂੰ ਵੇਚਤਾ, ਤੇ ਹੋਰ ਉਹ ਸਾਰੇ ਵੇਚ ਕੇ ਉਹ ਤੋਂ ਪੈਸੇ ਇਕੱਠੇ ਕਰ ਲਿਆ।
ਹਾਏ, ਇਹਨੇ ਤਾਂ ਨਾ ਦਿਮਾਗ ਜਮਾਂ ਹੀ ਚੱਕਤਾ ਆਪਣੇ ਮੁੰਡੇ ਦਾ। ਤੁਸੀਂ ਨਾ ਕੋਈ ਮਾੜੀ ਮੋਟੀ ਕੋਈ ਸਕੀਮ ਲਾਓ, ਕੋਈ ਉਹਨੂੰ ਸਮਝਾਓ ਕਰੋ।
ਮੈਂ ਤਾਂ ਉਹਦੇ ਤੇ ਟੱਕਰਾਂ ਮਰੀ ਜਾਂਦਾ, ਮੇਰੀ ਗੱਲ ਹੀ ਨਹੀਂ ਮੰਨਦਾ ਹੀ ਨਹੀਂ।
ਆਪਾਂ ਨੂੰ ਤਾਂ ਕੁਛ ਨਾ ਕੁਛ ਕਰਨਾ ਪੈਣਾ, ਇਹ ਤਾਂ ਆਪਣੇ ਹੱਥੋਂ ਨਿਕਲ ਗਿਆ ਕੰਮ ਜਮਾਂ ਹੀ।
ਚੱਲ ਕੋਣੀ ਫਿਰ ਕਰਦੇ ਆ ਕੋਈ ਹੱਲ।
ਹਾਂ, ਇਹ ਤਾਂ ਜਿੰਨਾ ਟਾਈਮ ਇਹਦੇ ਸਿਰ ਆਪਦੇ ਨਹੀਂ ਨਾ ਪੈਂਦੀ ਗੀ, ਇਹਨੂੰ ਪਤਾ ਨਹੀਂ ਲੱਗਦਾ ਵੀ ਪੈਸਾ ਕਿਵੇਂ ਬਣਦਾ ਕਿਵੇਂ ਨਹੀਂ।
ਹੂੰ
ਹੁਣ ਇਹਦਾ ਸਰਦਾ।
ਬਾਹਲਾ ਕੰਮ ਖਰਾਬ ਹੋਇਆ ਪਿਆ, ਹਫਤਾ ਹੀ ਹੋਇਆ ਲੈਂਦੇ ਨੂੰ ਇਹਨੂੰ।
ਹਾਂ ਤੇ ਹੋਰ ਲੈ ਚਾਰ ਦਿਨ ਨਹੀਂ ਕੱਟੇ ਆ, ਮੈਂ ਹੱਥੋਂ ਫੜੀ ਜਾ ਕੇ ਐ ਲੱਪ ਭਰ ਕੇ ਵਿੱਚ ਸਿੱਟੀ ਜਾਵੇ ਮਸ਼ੀਨ ਦੇ।
ਜੋ ਇਹਨੂੰ ਸਿਖਾਏ ਕਿਸੇ ਨੇ ਕੋਈ ਨੇ?
ਕੀ ਪਤਾ ਕੁੱਡਰ ਕਿਹੋ ਜੀ ਲੈ ਆਂਦੀ, ਆਪਾਂ ਤਾਂ ਬਾਹਲੀ ਗਲਤ ਲੈ ਆਂਦੀ।
ਚੱਲ ਕੋਣੀ ਮੈਂ ਕਰਦਾ ਕਿਸੇ ਨਾਲ ਰਹਿ।
ਹੋਰ ਜੇ ਮੈਨੂੰ ਉਦੋਂ ਪਤਾ ਹੁੰਦਾ ਮੈਂ ਤਾਂ ਉਹੀ ਨਾ ਹਾਮੀ ਭਰਦੀ ਰਿਸ਼ਤੇ ਨੂੰ, ਵੀ ਐਡਾ ਇਹਦਾ ਹੱਥ ਖੁੱਲਾ ਚੱਲਦਾ।
ਚੱਲ ਮੈਂ ਕਰਦਾ, ਸਿਆਣੇ ਬੰਦੇ ਦੀ ਰਾਏ ਲੈ ਕੇ ਆਉਣਾ ਕਿਸੇ ਦੀ।
ਉਹ ਕਿੱਧਰ ਤਿਆਰੀ ਕਰੀ ਜਾਨੀ ਐ, ਕਿੱਧਰ ਚੱਲੀ ਐ?
ਤੁਹਾਨੂੰ ਪਤਾ ਨਹੀਂ
ਮੈਨੂੰ ਦੱਸੇਂਗੀ ਫਿਰ ਹੀ ਪਤਾ ਲੱਗੂਗਾ।
ਪਰਸੋਂ ਤੁਸੀਂ ਕੀ ਕਿਹਾ ਸੀ?
ਮੈਂ ਤਾਂ ਕੁਝ ਵੀ ਨਹੀਂ ਕਿਹਾ।
ਤੁਸੀਂ ਕਿਹਾ ਨਹੀਂ ਵੀ ਸੂਟ ਲੈ ਕੇ ਆਣੇ ਆ?
ਅੱਛਾ, ਕੋਈ ਸੂਟ ਤਾਂ ਲੈ ਆਵਾਂਗੇ, ਮੇਰੀ ਮਾਂ ਦਾ ਪਤਾ ਹੀ
ਫਿਰ ਪਤਾ ਮੈਨੂੰ ਕੀ ਆ, ਮੈਂ ਰੋਟੀਆਂ ਪਕਾਉਣ ਨੂੰ ਰੱਖੀਆਂ ਕੱਲੀ?
ਜਦੋਂ ਲੈ ਬਸ ਤੇਰੇ ਕੋਲੇ ਆਹੀ ਗੱਲਾਂ ਬਸ।
ਕਿਉਂ ਆਹੀ ਗੱਲਾਂ ਕਿਉਂ ਨੇ? ਮੈਂ ਤੁਹਾਨੂੰ ਪਰਸੋਂ ਕੀ ਕਿਹਾ ਸੀ ਵੀ ਸੂਟ ਲੈ ਕੇ ਆਣੇ ਆ?
ਤੇ ਹੁਣ ਸਪੈਸ਼ਲ ਚੱਲੀ ਸੂਟ ਦੇਣ ਵਾਸਤੇ?
ਤੇ ਹੋਰ ਕੀ ਨਾ।
ਉਹ ਮੈਂ ਕਿਹਾ ਜਦੋਂ ਦਵਾਈ ਦਵਾਈ ਲੈਣਗੇ ਉਦੋਂ ਸੂਟ ਲੈ ਆਵਾਂਗੇ ਆਪਾਂ।
ਨਹੀਂ, ਮੈਨੂੰ ਨਹੀਂ ਪਤਾ, ਤੁਸੀਂ ਤਿਆਰ ਹੋ ਚੱਲੀਏ।
ਬਸ ਤੇਰੀਆਂ ਤਾਂ ਆਹੀ ਅੜੀਆਂ ਰਹਿਣਗੀਆਂ ਸਾਰੀ ਉਮਰ। ਮੈਂ ਤੈਨੂੰ ਐ ਤਾਂ ਨਹੀਂ ਕਹਿੰਦਾ ਵੀ ਸੂਟ ਨਹੀਂ ਦਵਾਉਂਦਾ, ਸੂਟ ਤਾਂ ਤੈਨੂੰ ਦਵਾ ਦੂੰਗਾ, ਪਰ ਐਂ ਵੀ ਸਪੈਸ਼ਲ ਜਾਵਾਂਗੇ ਫਿਰ ਬਾਪੂ ਹੀ ਬੋਲਦਾ ਤੈਨੂੰ ਪਤਾ।
ਫਿਰ ਨਾ ਕਹਿੰਦੇ ਪਰਸੋਂ। ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਸੂਟ ਲੈ ਕੇ ਆਣੇ ਆ। ਤੁਸੀਂ ਸੂਟ ਦਵਾਉਣੇ ਆ ਜਾਂ ਨਹੀਂ?
ਓਏ ਦਵਾ ਦੂੰਗਾ, ਮੈਂ ਕੀ ਕਿਹਾ ਸੂਟ ਨਹੀਂ ਦਵਾਉਂਦਾ?
ਫਿਰ
ਐਵੇਂ ਘਰੇ ਕਲੇਸ਼ ਪੈ ਜੂ, ਮਾੜੀ ਜਿਹੀ ਗੱਲ ਦਾ ਕੋਈ ਫਾਇਦਾ ਇਸ ਗੱਲ ਦਾ?
ਮੈਨੂੰ ਨਹੀਂ ਪਤਾ ਜੀ, ਮੈਂ ਸੂਟ ਲੈ ਕੇ ਆਣੇ ਆ।
ਚੰਗਾ ਮੇਰੀ ਮਾਂ, ਚੱਲਦੇ ਹੋ ਜਾ ਤਿਆਰ ਚੰਗੀ ਤਰ੍ਹਾਂ। ਆ ਪਾਲਾ ਸੈਂਡਲ ਸੁੰਡਲ ਜੀ, ਬਸ ਸੈਂਡਲ ਤਾਂ ਪਾਈ ਬੈਠੀ ਹੈ।
ਓਕੇ ਚਲੋ, ਹਮ, ਤਿਆਰ ਹਾਂ ਜੀ, ਮੈਂ ਰੈਡੀ ਹਾਂ, ਚਲੋ।
ਬਸ ਆ ਚੱਲੀਏ।
ਤੁਸੀਂ ਤਾਂ ਨਹੀਂ ਬਦਲਨੇ ਕੱਪੜੇ?
ਨਾ ਨਾ, ਮੈਂ ਤਾਂ ਹੋਈ ਖੜਾ ਤਿਆਰ ਬਸ। ਆ ਜਾ, ਨਿਕਲਿਆ ਛੇਤੀ ਕਰ, ਟਾਈਮ ਨਾਲ ਆ ਜਾਂਗੇ। ਆ ਜਾ। ਉਹ ਮੈਂ ਤਾਂ ਤਾਂ ਨਹੀਂ ਤਿਆਰ ਹੋਇਆ, ਮੈਂ ਕਿਹਾ ਸ਼ੱਕ ਨਾ ਹੋਊਗਾ।
ਓਹੋ ਲੱਗਦਾ
ਉਹ ਤੇਰੀ ਭੈਣ ਨੂੰ ਅੱਗੋਂ ਬੁੜੀ ਦੇਖਾਉਂਦੀ।
ਚੱਜਣਾ ਆ ਕਿੱਧਰ ਨੂੰ ਮੂੰਹ ਚੱਕ ਲਿਆ ਇਹਨੇ।
ਤੁਸੀਂ ਬੋਲੋ ਨਹੀਂ।
ਨਾ ਹੁਣ ਕਿੱਧਰ ਨੂੰ ਚੱਲ ਪਏ ਤੁਸੀਂ?
ਉਹ ਸ਼ਹਿਰ ਚੱਲਿਆ ਸੀ।
ਸ਼ਹਿਰ ਤਾਂ ਚੱਲੇ ਆ ਤੇ ਅਸੀਂ ਘਰ 'ਚ ਬੈਠੇ ਆ ਹਜੇ, ਕਿਸੇ ਨੂੰ ਦੱਸਣਾ ਪੁੱਛਣਾ ਵੀ ਹੁੰਦਾ ਕਿ ਨਹੀਂ?
ਚੱਲੇ ਦਾ ਸ਼ਹਿਰ ਆਗਾ, ਤਾਮਿਲਨਾਡੂ ਚੱਲੇ ਨੇ, ਪੁੱਛ ਕੇ ਜਾਈਏ।
ਵੇਖ ਕਿਵੇਂ ਜੀਭ ਚਲਾਉਂਦਾਗਾ, ਆਹ ਵੇਖ ਲੈ, ਪਤਾ ਮੈਨੂੰ ਜਿਹੜਾ ਕੁਸਰ ਪੁਸਰ ਕਰਦੀ ਆਉਂਦੀ ਸੀਗੀ।
ਹੂੰ ਬਸ ਉਹ ਦਵਾਈ ਲੈਣ ਚੱਲੇ ਆ, ਬਾਂਹ ਦਰਦ ਕਰਦੀ ਐ ਇਹਦੀ।
ਨਾ ਬਾਂਹ ਨੂੰ ਦੱਸ ਇਹਦੀ ਨੂੰ ਕੀ ਹੋਇਆ ਹੈ, ਚੰਗੀ ਭਲੀ ਤਾਂ ਹੈਗੀ ਆ।
ਤੇ ਤੂੰ ਸਕੈਨ ਵੀ ਮਾਰ ਲਈ?
ਨਾ ਸਕੈਨ ਮਾਰਨ ਨੂੰ ਦੱਸ ਇਹਦੇ 'ਚ ਕੀ ਹੈਗਾ ਹੈ, ਖੇਖਣ ਕਰਦੀ ਆ ਖੇਖਣ।
ਉਹ ਮਾਤਾ ਕਿਉਂ ਕਲੇਸ਼ ਕਰਦੀ ਐ? ਆ ਹੁਣੇ ਪੰਜਾਂ ਮਿੰਟਾਂ ਚ ਆ ਜਾਂਗੇ, ਤੂੰ ਸਾਡੇ ਨਾਲ ਚੱਲ ਵੜ।
ਨਾ ਦੱਸ ਨੀ ਕਿੱਥੇ ਲੈ ਕੇ ਚੱਲੀ ਆ ਮੇਰੇ ਪੁੱਤ ਨੂੰ?
ਤੂੰ ਵੀ ਖਾ ਲਈ ਜਲੇਬੀਆਂ।
ਮੰਮੀ ਜੀ, ਜੇ ਮੈਂ ਬੋਲਦੀ ਨਹੀਂ, ਮੇਰੇ ਸਿਰ ਨਾ ਚੜੋ ਤੁਸੀਂ।
ਨਾ ਸਿਰ ਚੜਨ ਨੂੰ ਵੇਖ, ਉਹਨੂੰ ਭੋਰਾ ਨਹੀਂ ਕਹਿੰਦਾ, ਉਹਦੇ ਗਿੱਠ ਦੀ ਲੱਗੀ ਐਡੀ ਜੀਭ।
ਬਿਨਾਂ ਬ੍ਰੇਕੋਂ ਤੂੰ ਤੁਰੀ ਆਉਣੀ ਆ, ਉਹ ਵੀ ਫਿਰ ਕਲੱਚ ਛੱਡੀ ਜਾਂਦੀ ਐ।
ਵੇ ਬੱਸ ਕਰ ਤੂੰ, ਬੱਸ ਕਰ। ਹੈਂ, ਤੂੰ ਤਾਂ ਜਮਾਂ, ਇਹਨੇ ਤਾਂ ਜਮਾਂ ਤੈਨੂੰ ਆਪਦੇ ਮਗਰ ਲਾ ਲਿਆ, ਇਹਦੀ ਬੋਲੀ ਬੋਲਦਾ ਤੂੰ।
ਹੂੰ ਹੁਣ ਜਾਣ ਦੇਂਗੇ ਕਿ ਨਹੀਂ? ਜਾਈਏ ਹੁਣ।
ਨਹੀਂ, ਇਹਨਾਂ ਤੋਂ ਪੁੱਛ ਕੇ ਜਾਣਾ ਹੁਣ? ਚਲੋ।
ਹਾਂ, ਮੈਥੋਂ ਪੁੱਛਣ ਦੀ ਕੀ ਲੋੜ ਆ? ਆਹੀ ਹਾਲ ਰਹੇ ਨਾ ਪੁੱਤ, ਤੇਰੇ ਹੱਥ ਠੂਠਾ ਫੜਾ ਦੂ ਇਹ, ਮੰਗਤਾ ਬਣਾ ਦੂ ਤੈਨੂੰ।
ਹੂੰ ਤੂੰ ਤਾਂ ਤਾਜ ਮਹਿਲ ਹੱਥ 'ਚ ਫੜਾਇਆ ਮੇਰੇ।
ਹਾਂ, ਤਾਜ ਮਹਿਲ ਹੀ ਬਣਾ ਕੇ ਦਿੱਤਾ ਸੀ ਤੇਰੇ ਵਾਸਤੇ।
ਆਹ ਆ ਕਲੇਸਣਾ ਤੂੰ।
ਵੇਖ ਗੱਲਾਂ ਕਰਦਾ ਨਾ, ਅਸੀਂ ਤਾਂ ਤਾਜ ਮਹਿਲ ਹੀ ਬਣਾ ਕੇ ਦਿੱਤਾ ਸੀ ਕਮਲਿਆ, ਪਰ ਤੈਥੋਂ ਸਾਂਭਿਆ ਨਹੀਂ ਜਾਂਦਾ। ਤੂੰ ਤਾਂ ਜਮਾਂ ਖੁੰਗਲ ਕਰੇਂਗਾ ਸਾਨੂੰ। ਆ ਲਿਆਂਦੀ ਅਸੀਂ ਇਹੋ ਜੀ, ਵੇਖ ਹੁਣ ਬਹਿ ਗਈ ਮੌਜ ਨਾਲ ਗੱਡੀ 'ਚ ਛਾਲ ਮਾਰ ਕੇ, ਕਿਵੇਂ ਮੁੰਡੇ ਨੂੰ ਮਗਰ ਲਾਈ ਫਿਰਦੀ ਆ। ਨਾ ਮੈਂ ਤਾਂ ਕਦੇ ਗੇਟੋਂ ਬਾਹਰ ਨਹੀਂ ਹੋਈ ਸੀਗੀ ਆਪਦੀ ਸੱਸ ਤੋਂ ਬਿਨਾਂ ਪੁੱਛੇ, ਇਹਨੇ ਤਾਂ ਸਾਨੂੰ ਕੁਛ ਨਹੀਂ ਸਮਝਿਆ। ਹੈ ਲੱਛਣ ਕੀ ਕਰਦੀ ਫਿਰਦੀ ਆ।
ਓਏ ਤੂੰ ਵੀ ਨਾ ਬੜਾ ਕਲੇਸ਼ ਤੂੰ ਵੀ ਪਾਉਣੀ ਐ। ਜੇ ਮੈਂ ਨਾ ਹੁੰਦਾ ਨਾ, ਤੁਸੀਂ ਕੰਮ ਚੱਕਤਾ ਸੀ ਅੱਜ।
ਪਹਿਲਾਂ ਨਹੀਂ, ਮੈਨੂੰ ਦੱਸੋ ਪਹਿਲਾਂ, ਮੈਂ ਕੁਝ ਬੋਲੀ ਅੱਜ? ਕੁਝ ਵੀ ਬੋਲੀ ਆ ਮੈਂ?
ਉਹ ਤੈਨੂੰ ਮੈਂ ਡੱਕਿਆ ਸੀ, ਤੂੰ ਤਾਂ ਹੀ ਕਲੱਚ ਤੇ ਪੈਰ ਰੱਖੀ ਰੱਖਿਆ, ਤੂੰ ਉੱਡ ਕੇ ਬੈਣੀ ਐ ਫੋੜ ਤਰ੍ਹਾਂ।
ਨਾ ਰੱਖੀ ਰੱਖਿਆ। ਮੈਂ ਤਾਂ ਜੀ ਕੁਝ ਨਹੀਂ ਬੋਲੀ ਤੁਹਾਡੇ ਸਾਹਮਣੇ, ਇੱਕ ਇੱਕ ਲਫ਼ਜ਼ ਵੀ ਨਹੀਂ ਕਿਹਾ। ਮੈਂ ਤਾਂ ਵੈਸੇ ਹੀ ਕਿਹਾ ਵੀ ਚੱਲੀਏ। ਜੇ ਮੈਂ ਬੋਲ ਪੈਂਦੀ ਨਾ, ਫਿਰ ਉੱਥੇ ਲੜਾਈ ਹੋਰ ਵੱਧ ਜਾਣੀ ਸੀ। ਮੈਂ ਤਾਂ ਹੀ ਕਰਕੇ ਚੁੱਪ ਕਰ ਗਈ।
ਤੈਨੂੰ ਮੈਂ ਤਾਂ ਹੀ ਤਾਂ ਕਹਿੰਦਾ ਸੀ ਵੀ ਜਦੋਂ ਦਵਾਈ ਦਵਾਈ ਲੈਣ ਜਾਵਾਂਗੇ ਨਾ, ਉਦੋਂ ਸੂਟ ਲੈ ਆਵਾਂਗੇ। ਹੁਣ ਭੈਣ ਦਾ ਜੋ ਸੂਟ ਲੈ ਕੇ ਜੇ ਬੁੜੀ ਸਾਹਮਣੇ ਹੋਈ ਨਾ, ਰਾਤ ਬਾਕੀ ਕਿੰਨੀ ਪੈਂਦੀ।
ਕੁਛ ਨਹੀਂ ਹੁੰਦਾਗਾ। ਇਹ ਬੁੜੀਆਂ ਐਵੇਂ ਕਿਉਂ ਹੁੰਦੀਆਂ ਨੇਗੀਆਂ?
ਉਹ ਬਾਈ ਉਹ ਪੁਰਾਣੇ ਟਾਈਮ ਦੀ ਐ, ਸਾਡਾ ਘਰ ਬੜਾ ਕੰਜੂਸੀ ਕਰ ਕਰ ਬੰਨਿਆ ਉਹਨਾਂ ਨੇ।
ਬੰਨਿਆਗਾ, ਫਿਰ ਅੱਜ ਦਾ ਟਾਈਮ ਤਾਂ ਵੇਖ ਲੈਣ ਕੀ ਆ।
ਉਹ ਨੀ ਇਹ ਗੱਲ ਸਮਝਦੀ ਨਾ, ਉਹਨੂੰ ਤਾਂ ਐਂ ਆ ਵੀ ਜਿਵੇਂ ਮੈਂ ਰਹਿੰਦੀ ਸੀ ਉਵੇਂ ਹੀ ਰਿਹਾ ਕਰਨਾ। ਮੈਂ ਤਾਂ ਹੁਣ ਤੇਰੇ,
ਫਿਰ ਪਤਾ ਨੂੰਹਾਂ ਮਾੜੀਆਂ ਵੱਜਦੀਆਂ ਨੇ ਜੇ ਬੋਲਣ ਤਾਂ। ਹੁਣ ਉਹ ਆਪ ਦੇਖ ਲਓ ਕਿੰਨੇ ਸਿਰੇ ਚੜ ਰਹੀ ਆ।
ਓਏ ਉਹ ਤਾਂ ਹੁਣ ਤੇਰੀ ਸੱਸ ਐ, ਹੁਣ ਉਹ ਤੈਨੂੰ ਸਮਝਾਉਂਦੀ ਐ। ਹੁਣ ਮੈਂ
ਅੱਛਾ ਜੀ, ਮੈਨੂੰ ਸਮਝਾਉਂਦੀ ਆ, ਮੇਰੇ ਤਾਂ ਦਿਮਾਗ ਹੀ ਹੈ ਨਹੀਂ ਨਾ।
ਲੈ ਹੁਣ ਬਸ ਤੂੰ ਮੇਰੇ ਗਲ ਪੈ ਜਾ ਹੁਣ।
ਫਿਰ ਹੋਰ ਮੈਂ ਕੀ ਮਾਂ, ਜੇ ਉਹਨਾਂ ਨੂੰ ਬੋਲਦੇ ਆ ਤਾਂ ਵੀ ਤੁਸੀਂ ਗੁੱਸੇ ਹੋ, ਜੇ ਮੈਂ ਤੁਹਾਨੂੰ ਕਹਾਂ ਤਾਂ ਵੀ ਗੁੱਸੇ।
ਤੇ ਮੈਂ ਤਾਂ ਤੇਰੇ ਤੇਰੇ ਪੱਖ ਦਾ ਸਟੈਂਡ ਹੀ ਲੈਣਾ ਹੁੰਦਾ ਮੈਂ ਤਾਂ ਮੈਂ ਤੈਨੂੰ ਕਦੀ ਕੁਛ ਕਿਹਾ ਅਜੇ ਤੱਕ?
ਫਿਰ ਮੈਂ ਤਾਂ ਹੀ ਤਾਂ ਕੁਝ ਬੋਲੀ ਨਹੀਂ ਉੱਥੇ ਫਿਰ।
ਹਾਂ, ਮੈਂ ਤਾਂ ਆਪਦੀ ਮਾਂ ਅੱਗੇ ਬੋਲੀ ਗਿਆ ਤੇਰੇ ਪਿੱਛੇ, ਉਲਟਾ ਤੂੰ ਮੇਰੇ ਗਲ ਪਈ ਜਾਨੀ ਐ।
ਗੱਲ ਨਹੀਂ ਜੀ, ਤੁਹਾਨੂੰ ਸਮਝਾ ਰਹੀ ਆ ਵੀ ਇੰਨਾ ਥੱਲੇ ਲੱਗਣਾ ਨਹੀਂ ਚਾਹੀਦਾ। ਪਹਿਲਾਂ ਤੁਸੀਂ ਚਲੋ ਠੀਕ ਆ ਅਨਮੈਰਿਡ ਸੀ, ਠੀਕ ਆ, ਮਾਪਿਆਂ ਨੂੰ ਪੁੱਛ ਕੇ ਜਾਣਾ, ਜਾਂ ਹੁਣ ਤੁਸੀਂ ਆਪਦੇ ਆਪ ਜ਼ਿੰਮੇਵਾਰੀਆਂ ਚੱਕ ਸਕਦੇ, ਫਿਰ ਪੁੱਛਣ ਦਾ ਕੀ ਫਾਇਦਾ ਉਹਨਾਂ ਨੂੰ?
ਹੂੰ ਮੈਂ ਕਿਹਾ ਆਪਣੇ ਆਪ ਜ਼ਿੰਮੇਵਾਰੀ ਚੱਕ ਸਕਦੇ ਆ।
ਹੂੰ ਵਾਲੀ ਕੀ ਗੱਲ ਆ?
ਬਸ ਠੀਕ ਐ, ਨੀ ਚੁੱਪ ਕਰ ਜਾ, ਹੁਣ ਸੂਟ ਲੈ ਲਾ, ਮਕਾਨ ਨਾ ਪਾ ਮਾਰੀ ਮੇਰੇ ਨਾਲ। ਅੱਗੇ ਉਹ ਬੁੜੀ ਨੇ ਤਪਾ ਕੇ ਘੱਲਿਆ, ਤੂੰ ਤਪਾਈ ਜਾਨੀ ਐ ਮੈਨੂੰ।
ਮੈਂ ਤੁਹਾਨੂੰ ਕੀ ਤਪਾਤਾ ਜੀ?
ਤੂੰ ਤੈਨੂੰ ਵੀਹ ਵਾਰ ਕਿਹਾ ਤੂੰ ਵੀ ਹਾਂਜੀ ਹਾਂਜੀ ਕਰੀ ਚੱਲਿਆ ਕਰ, ਕੋਈ ਗੱਲ ਨਹੀਂ। ਤੈਨੂੰ ਜਦੋਂ ਮੈਂ ਕਿਹਾ ਮੈਂ ਤੇਰੇ ਨਾਲ ਦਾ, ਫਿਰ ਟੈਨਸ਼ਨ ਕਿਹੜੀ ਗੱਲ ਦੀ ਐ?
ਹੁਣ ਮੈਂ ਕੁਝ ਬੋਲੀ ਸੀ, ਐ ਤਾਂ ਦੱਸੋ।
ਉਹ ਤੂੰ ਤਾਂ ਨਹੀਂ ਬੋਲੀ, ਪਰ ਤੈਨੂੰ ਮੈਂ ਕਿਹਾ ਸੀ ਨਾ ਅੱਜ ਟਾਲਾ ਕਰਦੇ ਵੀ ਜਦੋਂ ਦਵਾਈ ਦਵਾਈ ਲੈਣ ਗਏ ਉਦੋਂ ਜਾ ਕੇ ਸੂਟ ਲੈ ਆਵਾਂਗੇ ਆਪਾਂ।
ਤਾਲਾ ਕਰ ਦੋ ਨਾਲੇ ਨਾ। ਫਿਰ ਕੀ ਹੋ ਗਿਆ ਜੀ?
ਤੂੰ ਬਸ ਅੱਜ ਹੀ ਸੂਟ ਲਿਆਉਣੇ ਆ, ਅੱਜ ਹੀ ਸੂਟ ਲਿਆਉਣੇ ਆ।
ਚਲ ਹੁਣ ਨਹੀਂ ਦਵਾਉਣੇ, ਗੱਡੀ ਮੋੜੋ, ਮੈਂ ਨਹੀਂ ਜਾਣਾ।
ਉਹ ਨਹੀਂ ਆ, ਓਏ ਆ ਬਾਬਾ ਜੁੜੇ ਹੱਥ, ਚੱਲ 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 ਚੱਲ। ਮੈਂ ਤੈਨੂੰ ਗੱਲ ਕਰਦਾ ਸੀ, ਮੈਂ ਤੈਨੂੰ ਗੱਲ ਕਰਦਾ, ਮੈਂ ਥੋੜੀ ਠੰਡੀ ਰਿਹਾ ਕਰ। ਮੈਨੂੰ ਐ ਜੇ ਬੁੜੀ ਨੂੰ ਪਤਾ ਨਾ ਖਰਚਾ ਬਾਹਲਾ ਹੋ ਗਿਆ ਭੈਣਾਂ ਦੇ, ਤੇ ਟੈਕ ਨਾਲ ਬੁੜੀ ਨੇ ਸਾਡੀ ਮਾਰਦੀ ਕਿਤੇ ਤੂੰ।
ਕੁਛ ਨਹੀਂ ਹੁੰਦਾ ਉਹਨੂੰ ਬੁੜੀ ਨੂੰ ਜੇ ਅਟੈਕ ਹੋ ਜੇ, ਸ਼ੁਕਰ ਆ ਰੱਬਾ ਜੇ ਇਹਨੂੰ ਅਟੈਕ ਹੋ ਜੇ ਤਾਂ।
ਦੇਖ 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 ਦੇਖ, ਹਾਏ ਹਾਏ ਰੱਬਾ, ਐਡਾ ਕਲਯੁਗ।
ਫਿਰ ਹੋਰ ਕੀ ਜੀ, ਹਰ ਗੱਲ ਤੇ ਟੋਕੂਗੀ, ਸਰਫ ਨਹੀਂ ਪਾਉਣਾ, ਐ ਨਹੀਂ ਕਰਨਾ, ਉਹ ਨਹੀਂ ਕਰਨਾ, ਉਹ ਨਹੀਂ ਕਰਨਾ, ਮੈਂ ਕਰਾਂ ਕੀ?
ਮੇਰੀ ਮਾਂ ਐਡੀ ਵੀ ਨਹੀਂ ਮਾੜੀ ਜੀ ਤੂੰ ਕਹੀ ਜਾਂਦੀ ਆ, ਠੀਕ ਹੈ ਨਾ? ਮੈਂ ਤੇਰੇ ਪੱਖ ਦਾ ਸਟੈਂਡ ਲੈ ਲੈਣਾ ਵੀ ਚੱਲ ਹਾਂ ਵੀ ਚੱਲ ਮੇਰੀ ਘਰ ਵਾਲੀ ਆ। ਤੂੰ ਤਾਂ ਜਮਾਂ ਹੀ ਮੇਰੀ ਮਾਂ ਨੂੰ ਮਾਰਨ ਤੱਕ ਹੀ ਤੁੱਲ ਗਈ ਤੂੰ ਤਾਂ।
ਫਿਰ ਮੈਂ ਪੇਕੇ ਵਗ ਜਾਨੀ ਆ, ਹੋਰ ਵਿਆਹ ਕਰਾ ਲਓ।
ਉਹ ਆ ਦੇਖ, ਆ ਮੇਰੇ ਜੁੜੇ ਹੱਥ, ਮੈਂ ਹੋਰ ਵਿਆਹ ਨਹੀਂ ਕਰਾਉਣਾ, ਤੂੰ ਹੀ ਬਸ ਜਾਨੇ ਬਥੇਰਾ ਮੈਨੂੰ ਤਾਂ। ਓਏ ਹੁਣ ਤਾਂ ਖੁਸ਼ ਤੈਨੂੰ ਸੂਟ ਦਵਾਤੇ।
ਖੁਸ਼ ਆ ਜੀ।
ਲੈ ਤੇਰੇ ਨਾਲ ਬਸ ਨੱਕ ਤੋਂ ਗੁੱਸਾ ਡਿੱਗਿਆ। ਐਂ ਕਰੀ, ਆ ਸਾਰੇ ਲਿਫਾਫੇ ਇਕੱਠੇ ਨਾ ਬਾਹਰ ਕੱਢ ਲਈ ਚੰਗਾ, ਦੋ ਕੁ ਸੂਟ ਕੱਢ ਲਈ, ਬਾਕੀ ਪਏ ਪਏ ਰਹਿੰਦੇ ਗੱਡੀ 'ਚ, ਰਾਤ ਨੂੰ ਕੱਢ ਲਾਂਗੇ ਆਪਾਂ।
ਹੂੰ
ਆਹ ਨਾਲੇ ਜਿਹੜੀ ਜਲੇਬੀਆਂ ਜਿਹੀ ਲਿਆਈ ਨਾ, ਸਾਡੀ ਬੁੜੀ ਨੂੰ ਨਾ ਦਿਖਾ ਦੀ ਕਿਤੇ।
ਅੱਛਾ ਜੀ, ਫਿਰ ਹੁਣ ਉਹਨਾਂ ਤੋਂ ਖਾਣਾ ਪੀਣਾ ਵੀ ਲੁੱਕਿਆ ਕੁਛ?
ਹੋਰ ਟੈਗ ਨਾਲ ਬੁੜੀ ਮਰ ਜੂ। ਬਸ ਤੈਨੂੰ ਜਿੰਨਾ ਮਰਜ਼ੀ ਸਮਝਾ ਲਓ ਓਏ, ਕੋਈ ਫਾਇਦਾ ਨਹੀਂ ਸਮਝਾਉਣ ਦਾ। ਮੱਝ ਅੱਗੇ ਬੀਣ ਵਜਾਉਣ ਦਾ ਕੋਈ ਫਾਇਦਾ ਨਹੀਂ ਇੱਕ ਪਰਸੈਂਟ ਦਾ ਵੀ, ਮੈਂ ਲਾ ਲਿਆ ਹਿਸਾਬ।
ਫਿਰ ਮੈਨੂੰ ਐ ਤਾਂ ਦੱਸੋ, ਖਾਣਾ ਪੀਣਾ ਵੀ ਲੁੱਕਿਆ?
ਉਹ ਯਾਰ ਉਹ ਨਹੀਂ ਕਰਦਾ ਹੁਣ, ਜਿਵੇਂ ਬੇਬੇ ਸਾਡੀ ਹ- ਕੰਜੂਸਨੀ ਬਾਹਲੀ ਆ ਬਾਈ, ਐਵੇਂ ਤੈਨੂੰ ਪਤਾ ਫਿਰ।
ਅੱਛਾ, ਜੇ ਮੈਂ ਤੁਹਾਨੂੰ ਕਹਿ ਦਾਂਦੀ ਵੀ ਬਾਹਰ ਹੀ ਖਾ ਲਓ ਕੁਛ, ਫਿਰ? ਹੁਣ ਮੈਂ ਤਾਂ ਫਿਰ ਵੀ ਇਹ ਸੋਚਿਆਗਾ ਵੀ।
ਤੂੰ ਆਪੇ ਕਹਿੰਦੀ ਸੀ ਰਾਤ ਨੂੰ ਆਪਾਂ ਬਹਿ ਕੇ ਬੈੱਡ ਤੇ ਖਾਵਾਂਗੇ, ਮੈਂ ਕਿਹਾ ਰਾਤ ਨੂੰ ਖਾ ਲਈ ਫਿਰ।
ਹੈਲੋ, ਹਾਂ ਨੀ ਮਿੰਦੋ, ਕਿਵੇਂ ਆ? ਨੀ ਠੀਕ ਆ ਭੈਣੇ, ਬਸ ਪੁੱਛ ਨਾ। ਹੋਰ ਕੋਈ ਨਵੀਂ ਤਾਜੀ ਸੁਣਾ। ਮੇਰੀਆਂ ਤਾਂ ਕਾਹਦੀਆਂ ਭੈਣੇ, ਮੇਰੀ ਤਾਂ ਨਾ ਆਹ ਨੂੰਹ ਇਹੋ ਜਿਹੀ ਲਿਆਂਦੀ ਨੀ, ਭੰਬਲ ਭੂਸੇ ਪਾਈ ਰੱਖਦੀ ਆ ਮੈਨੂੰ ਸਾਰਾ ਦਿਨ। ਹੋਰ ਨੀ ਭੈਣੇ, ਕਿਉਂਕਿ ਤੈਨੂੰ ਮੈਂ ਕੀ ਦੱਸਾਂ, ਇੰਨੀ ਖਰਚੀਲੀ ਆ, ਇੰਨੀ ਖਰਚੀਲੀ ਆ ਨਾ, ਗੱਲਾਂ ਹੀ ਛੱਡ ਦੇ। ਨੀ ਭੈਣੇ, ਪੈਸੇ ਨੂੰ ਪੈਸਾ ਨਹੀਂ ਸਮਝਦੀ ਇਹ ਤਾਂ, ਇਹ ਤਾਂ ਐ ਸਮਝਦੀ ਆ ਵੀ ਬਸ ਜਾ ਕੇ ਦਰਖਤ ਹਿਲਾ ਦੇਣਾ ਤੇ ਉੱਤੋਂ ਡਿੱਗ ਪੈਣੇ ਆ। ਆਹ ਮੁੰਡਾ ਸਾਡਾ ਭੈਣੇ ਆਪਦਾ ਹੀ ਮਾੜਾ ਨਿਕਲ ਗਿਆ, ਮਗਰ ਲੱਗਿਆ ਫਿਰਦਾ ਉਹਦੇ। ਉਹ ਜਿੱਧਰ ਨੂੰ ਕਹਿ ਦਿੰਦੀ ਆ ਤੇ ਬਾਂਦਰ ਵਾਂਗੂ ਪੂਛ ਹਿਲਾ ਕੇ ਤੇ ਮਗਰ ਹੀ ਟਬੂਸੀਆਂ ਮਾਰਦਾ ਫਿਰਦਾ। ਜੇ ਕੁਛ ਕਹਿ ਦਿੰਦੀ ਆ ਤਾਂ ਕਹਿ ਦਿੰਦੇ ਆ ਇਹ ਪੜ੍ਹੀ ਲਿਖੀ ਆ, ਇਹ ਪੜ੍ਹੀਆਂ ਲਿਖੀਆਂ ਹੀ ਹੁੰਦੀਆਂ। ਨੀ ਭੈਣੇ, ਕਾਹਦੀ ਗੱਲ ਕਰਦੀ ਆ, ਲੈ ਰੋਟੀਆਂ ਮੈਂ ਇਹਨੂੰ ਆਖਿਆ ਕੁੜੇ ਇੰਨਾ ਆਪਣੇ ਸੁੱਖ ਨਾਲ ਪਸ਼ੂ ਢਾਂਡਾ ਹੈਗਾ, ਗੋਹਾ ਪੱਥ ਲਿਆ ਕਰ। ਅਹੇ ਮੇਰੇ ਤਾਂ ਪਤਾ ਨਹੀਂ ਕੀ ਨੇਲ ਨੂਲ, ਕਹਿੰਦੀ ਮੈਂ ਤਾਂ ਪੰਦਰਾਂ ਸੌ ਦੇ ਕਰਾ ਕੇ ਲਿਆਈ ਆ। ਲੈ ਆ ਨੌ ਜੇ ਆਪਣੇ ਤਾਂ ਉਹੀ ਵੱਧ ਜਾਂਦੇ ਸੁੱਖ ਨਾਲ, ਆਪਾਂ ਕੱਟ- ਕੱਟ ਦਿੰਦੀਆਂ, ਤੇ ਆਹ ਵਧਾ ਵਧਾ ਕੇ ਲੈ ਕੇ ਆਉਂਦੀ ਆ ਆ ਪਾਰਲਰਾਂ ਪੂਲਰਾਂ ਜਿਹਾਂ ਚ ਜਾ ਕੇ। ਹੋਰ ਕਦੇ ਵਾਲ ਕਟਾਉਣ ਉੱਠ ਗਈ, ਕਦੇ ਵਾਲਾਂ ਜਿਹਾਂ ਨੂੰ ਪ੍ਰੈਸ ਲਵਾਉਣ ਉੱਠ ਗਈ, ਤੇ ਹੁਣ ਅੱਜ ਮੁੰਡੇ ਨੂੰ ਲੈ ਕੇ ਇਹ ਮੈਂ ਦਵਾਈ ਲੈਣ ਜਾਂਦੀ ਆ। ਮੈਨੂੰ ਪਤਾ ਹੀ ਆ ਦਵਾਈ ਕਿਹੜੀ ਲੈਣ ਜਾਣੀ ਆ, ਲੱਛਣ ਕਰਦੀ ਆ ਦਵਾਈ। ਕਹਿੰਦੀ ਮੇਰੀ ਬਾਂਹ ਦੁਖਦੀ ਆ। ਹੋਰ ਨੀ ਮੁੰਡੇ ਨੂੰ ਮੋਮੋ ਠਗਣੀ ਮਗਰ ਲਾਈ ਫਿਰਦੀ ਆ। ਆ ਮੈਨੂੰ ਲੱਗਦਾ ਗੱਡੀ ਜੀ ਤੇ ਖੜਕਾ ਹੋਇਆ ਤੇ ਮੈਨੂੰ ਤਾਂ ਲੱਗਦਾ ਆ ਗਏ। ਚੱਲ ਚੰਗਾ ਭੈਣੇ, ਮੈਂ ਤੇਰੇ ਨਾਲ ਫੇਰ ਕਰਦੀ ਆ ਗੱਲ, ਮੈਂ ਮਾੜਾ ਜਿਹਾ ਦੇਖਾਂ ਕਰਾਂ ਪੜਤਾਲ ਵੀ ਕਿੱਥੋਂ ਆਏ ਆ। ਠੀਕ ਆ।